ਸੋ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੇ ਨੇੜੇ ਸਥਿਤ ਇੱਕ ਧਰਮਸ਼ਾਲਾ 'ਚ ਠਹਿਰੇ ਨੌਜਵਾਨ ਜੋੜੇ ਦੇ ਨਾਲ ਜੁੜਿਆ ਇੱਕ ਰਹੱਸਮਈ ਮਾਮਲਾ ਸਾਹਮਣੇ ਆਇਆ। ਤਾਂ ਪੁਲਿਸ ਮੁਤਾਬਕ ਧਰਮਸ਼ਾਲਾ ਦੇ ਕਮਰੇ ਅੰਦਰ ਇੱਕ ਨੌਜਵਾਨ ਲੜਕੀ ਦੀ ਮ੍ਰਿਤਕ ਬਾਡੀ ਮਿਲੀ ਹੈ, ਜਦੋਂ ਕਿ ਉਸ ਦੇ ਨਾਲ ਆਏ ਲੜਕੇ ਦੀ ਲਾਸ਼ ਅੱਜ ਸਵੇਰੇ ਜੰਡਿਆਲਾ ਗੁਰੂ ਨਜ਼ਦੀਕ ਰੇਲਵੇ ਸਟੇਸ਼ਨ ਫਾਟਕ ਕੋਲੋਂ ਬਰਾਮਦ ਹੋਈ ਹੈ। ਤਾਂ ਥਾਣਾ ਸਿਵਲ ਲਾਈਨ ਦੇ ਮੁਖੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕੱਲ੍ਹ ਦੇਰ ਸ਼ਾਮ ਧਰਮਸ਼ਾਲਾ ਵਿੱਚ ਇੱਕ ਲੜਕੀ ਦੀ ਮੌਤ ਬਾਰੇ ਸੂਚਨਾ ਮਿਲੀ ਸੀ। ਤਾਂ ਮੌਕੇ ਤੇ ਪਹੁੰਚ ਕੇ ਦੇਖਿਆ ਗਿਆ ਕਿ ਲਗਭਗ 18 ਤੋਂ 20 ਸਾਲ ਦੀ ਉਮਰ ਦੀ ਲੜਕੀ ਬੈੱਡ ਉੱਤੇ ਮ੍ਰਿਤਕ ਪਾਈ ਗਈ ਹੈ। ਤਾਂ ਉੱਥੇ ਸ਼ੁਰੂਆਤੀ ਜਾਂਚ ਦੇ ਵਿੱਚ ਉਸ ਦੀ ਮੌਤ ਜਿਹੜੀ ਕਿ ਘੁੱਟਣ ਕਾਰਨ ਦੱਸੀ ਜਾ ਰਹੀ ਹੈ। ਤਾਂ ਜਾਂਚ ਦੌਰਾਨ ਪਤਾ ਲੱਗਾ ਕਿ ਦੋਵੇਂ 2 ਦਸੰਬਰ ਨੂੰ ਧਰਮਸ਼ਾਲਾ ਵਿੱਚ ਰੁਕੇ ਸਨ ਤੇ ਆਪਣੇ ਆਪ ਨੂੰ ਪਤੀ ਪਤਨੀ ਦੱਸ ਰਹੇ ਸਨ। ਉਹਨਾਂ 5 ਦਸੰਬਰ ਨੂੰ ਵਾਪਸ ਜਾਣਾ ਸੀ, ਪਰ ਟ੍ਰੇਨ ਰੱਦ ਹੋਣ ਦੀ ਦਲੀਲ ਦੇ ਕੇ ਫਿਰ ਰੁਕੇ ਸਨ। ਸੋ ਧਰਮਸ਼ਾਲਾ ਪ੍ਰਬੰਧਕ ਨੇ ਲੜਕੇ ਨੂੰ ਕਿਹਾ ਕਿ ਸ਼ਾਮ 7 ਵਜੇ ATM ਤੋਂ ਪੈਸੇ ਕੱਢ ਕੇ ਆ ਰਿਹਾ ਹੈ, ਪਰ ਵਾਪਸ ਨਹੀਂ ਆਇਆ। ਸੋ ਲੰਬੇ ਸਮੇਂ ਤੱਕ ਲੜਕੇ ਦੇ ਨਾ ਆਉਣ ਉੱਤੇ ਧਰਮਸ਼ਾਲਾ ਪ੍ਰਬੰਧਨ ਨੇ ਕਮਰੇ ਦਾ ਦਰਵਾਜ਼ਾ ਤੋੜ ਕੇ ਦੇਖਿਆ ਤਾਂ ਲੜਕੀ ਦੀ ਲਾਸ਼ ਬਰਾਮਦ ਹੋਈ ਹੈ। ਸੋ ਪੁਲਿਸ ਨੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਉਧਰ ਅੱਜ ਸਵੇਰੇ GRP ਨੇ ਜੰਡਿਆਲਾ ਗੁਰੂ ਨਜ਼ਦੀਕ ਰੇਲਵੇ ਸਟੇਸ਼ਨ ਦੇ ਕੋਲੋਂ ਨੌਜਵਾਨ ਦੀ ਮ੍ਰਿਤਕ ਲਾਸ਼ ਬਰਾਮਦ ਕੀਤੀ ਹੈ। ਤਾਂ ਸ਼ਨਾਖਤ ਮਗਰੋਂ ਉਹੀ ਲੜਕਾ ਨਿਕਲਿਆ ਜੋ ਕਿ ਧਰਮਸ਼ਾਲਾ ਦੇ ਵਿੱਚ ਲੜਕੀ ਦੇ ਨਾਲ ਰਹਿ ਰਿਹਾ ਸੀ। ਤਾਂ ਦੋਵੇਂ ਮਹਾਰਾਸ਼ਟਰ ਦੇ ਵਸਨੀਕ ਦੱਸੇ ਜਾ ਰਹੇ ਨੇ ਤੇ ਪੁਲਿਸ ਨੇ ਦੋਵੇਂ ਪਰਿਵਾਰਾਂ ਨੂੰ ਸੂਚਿਤ ਕਰ ਦਿੱਤਾ ਹੈ ਤੇ ਮਾਮਲੇ ਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਜੀ ਕੱਲ੍ਹ ਦੇਰ ਸ਼ਾਮ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਧਰਮਸ਼ਾਲਾ ਹੈ ਰੇਲਵੇ ਸਟੇਸ਼ਨ ਦੇ ਲਾਗੇ, ਤੇ ਉਹਦੇ ਅੰਦਰ ਇੱਕ ਲੇਡੀਜ਼ ਦੀ ਡੈੱਡ ਬੋਡੀ ਪਈ ਹੈ। ਜੋ ਮੌਕੇ ਤੇ ਜਾ ਕੇ ਦੇਖਿਆ ਤੇ ਉਹਦੀ ਲੇਡੀਜ਼ ਇੱਕ ਸੀਗੀ ਅੱਧਖੜ ਉਮਰ ਦੀ, ਉਹਦੀ ਡੈੱਡ ਬੋਡੀ ਪਈ ਸੀ ਬੈੱਡ ਤੇ, ਤੇ ਉਹਦੇ ਗਲਾ ਘੁੱਟਣ ਨਾਲ ਜਿਹੜੇ ਉਹਦੀ ਡੈਥ ਹੋਈ ਜਾਪਦੀ ਸੀਗੀ। ਤੇ ਸਾਰੀਆਂ ਡਿਟੇਲਸ ਪਤਾ ਕਰਨ ਤੋਂ ਪਤਾ ਲੱਗਾ ਵੀ ਇੱਕ ਇਹ ਦੋ ਜਣੇ ਸੀਗੇ, 2 ਤਰੀਕ ਨੂੰ ਆਏ ਸੀਗੇ ਇੱਥੇ ਰਹਿਣ ਵਾਸਤੇ। ਇਹ ਮੀਆਂ ਬੀਵੀ ਆਪਣੇ ਆਪ ਨੂੰ ਦੱਸਦੇ ਸੀਗੇ ਤੇ ਉਹਨਾਂ ਨੇ 5 ਨੂੰ ਵਾਪਸ ਜਾਣਾ ਸੀ, ਪਰ ਉਹ ਨਹੀਂ ਗਏ ਵਾਪਸ। ਤਾਂ ਜੋ ਕੱਲ੍ਹ ਜਿਹੜਾ ਉਹ ਟ੍ਰੇਨ ਉਹਦੀ ਕੈਂਸਲ ਹੋਣ ਦਾ ਕੋਈ ਦਲੀਲ ਦਿੰਦਾ ਸੀਗਾ ਲੜਕਾ, ਮੇਰੀ ਟ੍ਰੇਨ ਨਹੀਂ ਆ ਰਹੀ। ਧਰਮਸ਼ਾਲਾ ਵਾਲੇ ਕਹਿੰਦੇ ਸੀ ਵੀ ਤੁਸੀਂ ਵਾਪਸ ਨਹੀਂ ਜਾ ਰਹੇ। ਤੇ ਕੱਲ੍ਹ ਸ਼ਾਮ ਨੂੰ ਉਹ ਕਹਿੰਦਾ ਵੀ ਮੈਂ ਵਾਪਸ ਜਾਣਾ ਅੱਜ 7 ਵਜੇ ਤੇ ਮੈਂ ਪੈਸੇ ਤੁਹਾਨੂੰ ਲਿਆ ਕੇ ਦਿੰਦਾ ATM ਚੋਂ। 4 ਕੁ ਵਜੇ ਗਿਆ ਇੱਥੋਂ, ਤਾਂ ਉਹ ਬਾਅਦ ਚ ਵਿੱਚ ਉਹ ਵਾਪਸ ਨਹੀਂ ਆਇਆ ਜੀ। ਤੇ ਉਹਦੇ ਨਾ ਵਾਪਸ ਆਉਣ ਤੇ ਫਿਰ ਇਹਨਾਂ ਨੇ ਦੇਖਿਆ ਵੀ 7 ਵੱਜ ਗਏ ਆ, 7 ਵਜੇ ਦਾ ਟ੍ਰੇਨ ਦਾ ਟਾਈਮ ਹੈ ਤੇ ਵਾਪਸ ਨਹੀਂ ਆਇਆ। ਇਹਨਾਂ ਨੇ ਫਿਰ ਉਹਦਾ ਤਾਲਾ ਤੋੜ ਕੇ ਪ੍ਰੋਪਰ ਤਰੀਕੇ ਨਾਲ ਤੇ ਵੇਖਿਆ ਤਾਂ ਅੰਦਰ ਡੈੱਡ ਬੋਡੀ ਪਈ ਸੀਗੀ। ਤੇ ਜਿਸ ਉਪਰੰਤ ਬਾਅਦ ਚੋਂ ਅਸੀਂ ਆਪਣੀ ਜਿਹੜੀ ਅਗਲੇ ਕਾਨੂੰਨੀ ਪ੍ਰਕਿਰਿਆ ਸ਼ੁਰੂ ਕੀਤੀ ਹੈ ਜੀ।
ਸਰ, ਜਿਹੜੇ ਮੀਆਂ ਬੀਬੀ ਹੈ, ਕਿੱਥੋਂ ਦੇ ਰਹਿਣ ਵਾਲੇ ਆ, ਕਿੱਥੇ, ਇਸ ਬਾਰੇ ਪਤਾ ਲੱਗਾ?
ਹਾਂਜੀ, ਇਹਦੇ ਬਾਰੇ ਪਤਾ ਸੀਗਾ ਜੀ, ਉਹਨੇ ਆਪਣੀ ID ਵਗੈਰਾ ਦਿੱਤੀ ਸੀਗੀ ਤੇ ਮਹਾਰਾਸ਼ਟਰ ਦੇ ਰਹਿਣ ਵਾਲੇ ਆ ਜੀ, ਥਾਣੇ ਡਿਸਟ੍ਰਿਕਟ ਦੇ।
ਜੀ, ਇਹ ਪਤਾ ਲੱਗ ਰਿਹਾ ਕਿ ਜਿਹੜਾ ਯੁਵਕ ਹੈ, ਜਿਹੜਾ ਵਿਅਕਤੀ ਸੀ, ਉਸ ਦੀ ਵੀ ਮੌਤ ਹੋ ਚੁੱਕੀ ਹੈ।
ਹਾਂਜੀ, ਉਹ ਅੱਜ ਸਵੇਰੇ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਡੈੱਡ ਬੋਡੀ ਮਿਲੀ ਆ ਤੇ ਉਹ ਜੰਡਿਆਲਾ ਗਹਿਰੀ ਮੰਡੀ ਰੇਲਵੇ ਟਰੈਕ ਦੇ ਲਾਗੇ ਉਹ GRP ਵੱਲੋਂ ਕਾਰਵਾਈ ਕੀਤੀ ਗਈ ਹੈ ਤੇ ਉਹਦੀ ਅਸੀਂ ਫਿਰ ਤਾਲਮੇਲ ਕਰਕੇ ਉਹਨਾਂ ਨਾਲ ਸ਼ਨਾਖਤ ਕੀਤੀ ਤੇ ਉਹੀ ਵਿਅਕਤੀ ਸੀਗਾ ਜੀ।
ਸਰ, ਪਰਿਵਾਰ ਨੂੰ ਸੂਚਨਾ ਦੇ ਦਿੱਤੀ ਗਈ?
ਜੀ, ਇਹ ਦੋਨਾਂ ਪਰਿਵਾਰਾਂ ਨਾਲ ਅਸੀਂ ਤਾਲਮੇਲ ਕੀਤਾ ਆ ਤੇ ਉਹ ਅਗਲੇਰੀ ਕਾਰਵਾਈ ਅਸੀਂ ਕਰ ਰਹੇ ਹਾਂ ਜੀ।